ਕੋਈ ਇਹ ਤਾਂ ਨਹੀਂ ਵੀ ਅੱਖਾਂ ਬੰਦ ਕਰਕੇ ਦਿਖਦਾ ਹੈ।
ਐਕਚੁਅਲੀ ਕਿਆ ਹੈ, ਇਹ ਜਿਹੜੀ ਕੁੰਡਲੀ ਹੈ, ਜਿਹੜਾ ਅਸੀਂ 12 ਖਾਨੇ ਬਣਾਉਂਦੇ ਹਾਂ ਇਹ 12 ਖਾਨੇ ਕਿਆ ਹੈ?
ਜੀ,
ਆਕਾਸ਼ ਹੈ। ਮੇਰੇ ਕੋਲ ਇੱਕ ਲੇਡੀ ਆਈ, ਉਹ ਕਹਿੰਦੀ ਮੇਰੀ ਫਲਾਈਟ ਜਿਹੜੀ ਹੈ 3 ਦਿਨ ਬਾਅਦ ਹੈ, ਮੇਰਾ ਪਾਸਪੋਰਟ ਨਹੀਂ ਮਿਲ ਰਿਹਾ। ਮੈਂ ਕਿਹਾ ਪਾਸਪੋਰਟ ਕਹਾਂ ਗਿਆ? ਕਹਿੰਦੀ ਇਹ ਮੈਂ ਜੀ ਜਹਾਂ ਸੂਈ ਵੀ ਰੱਖਦੇ हैं ਉਹ ਵੀ ਜਗ੍ਹਾ ਦੇਖੀ। ਮੈਂ ਕਿਹਾ ਵੀ ਫਿਰ ਕੈਲਕੂਲੇਸ਼ਨ ਕਰੇਗੀ, ਸੇਮ ਆਇਆ। ਮੈਂ ਵੀ ਇਸ ਤਰ੍ਹਾਂ ਪਿਆ। ਤਾਂ ਕਹਾਂ ਪਿਆ ਸੀ? ਹੈਰਾਨ ਹੋਵੋਗੇ, ਆਪਣੇ ਸੋਫੇ ਦੀ ਗੱਦੀ ਹੁੰਦੀ ਹੈ ਨਾ, ਸੋਫੇ ਦੀ ਗੱਦੀ ਦੇ ਸਾਈਡ ਤੇ ਪਿਆ ਸੀ।
ਉਹ ਵਿੱਚ ਫਸ ਜਾਂਦਾ ਹੁੰਦਾ ਕਈ ਵਾਰ।
ਉਹ ਫਸ ਗਿਆ।
ਹਾਂ, ਇਹ ਕੈਲਕੂਲੇਸ਼ਨ ਹੈ ਮਤਲਬ।
ਕੈਲਕੂਲੇਸ਼ਨ।
ਪਰ ਜਿਹੜੇ ਲੋਕ ਮੰਨਦੇ ਨਹੀਂ ਜੀ, ਉਹਨਾਂ ਨੂੰ ਕੀ ਕਹੀਏ?
ਦੇਖੋ, ਰੱਬ ਹੈਗਾ।
ਹਾਂ ਬਿਲਕੁਲ, ਜਿਹੜੇ ਮੰਨਦੇ ਉਹਨਾਂ ਲਈ ਹੈਗਾ, ਜਿਹੜੇ ਨਹੀਂ ਮੰਨਦੇ ਉਹਦੇ ਲਈ ਨਹੀਂ ਹੈਗਾ।
ਦੇਖਿਆ ਤਾਂ ਹੈ ਨਹੀਂ।
ਕਈ ਲੋਕ ਸਿਰ ਮਾਰਦੇ ਆ ਜੀ, ਘੁੰਮਦੇ ਆ ਫਿਰਦੇ ਆ, ਐਂ ਕਰਦੇ ਆ, ਉਹ ਕਰਦੇ ਆ, ਕਹਿੰਦੇ ਮਾਤਾ ਆ ਗਈ, ਕਿਸੇ ਚ ਭੈਰੋ ਆ ਗਿਆ।
ਤੁਸੀਂ ਯੂੰ ਕਰੋ ਤੇ ਉਹ ਆਪਣਾ ਲੋਕ ਛੱਡ ਕੇ, ਪਰਲੋਕ ਛੱਡ ਕੇ ਇੱਥੇ ਆ ਜਾਵੇ, ਇੰਨੀ ਜਲਦੀ ਤੁਹਾਡਾ ਜਿਹੜਾ ਇੰਪਲਾਈਡ ਪੀਐਨ ਹੈ ਉਹ ਨਹੀਂ ਆਉਂਦਾ।
ਤੁਸੀਂ ਕਹਿ ਰਹੇ ਹੋ ਕਿ ਕੰਮ ਹੋ ਸਕਦੇ ਆ, ਜਾਣਕਾਰੀ ਹੋ ਸਕਦੀ ਹੈ, ਭਵਿੱਖ ਬਾਰੇ ਜਾਣਿਆ ਜਾ ਸਕਦਾ, ਪਰ ਸਹੀ ਦਿਸ਼ਾ ਦੇ ਨਾਲ, ਐਦਾਂ ਨਹੀਂ, ਸਾਇੰਟੀਫਿਕ ਤਰੀਕੇ ਦੇ ਨਾਲ, ਐਦਾਂ ਸਿਰ ਸੁਰ ਮਾਰ ਕੇ ਕੁਝ ਨਹੀਂ ਹੋਣਾ।
ਸਹੀ ਸਾਇੰਟੀਫਿਕ ਸਾਇੰਟੀਫਿਕ। ਨਾ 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 ਨਾ।
ਵੱਖ-ਵੱਖ ਕਿਸਮ ਦੇ ਵੱਖ-ਵੱਖ ਵਿਗਿਆਨ ਨੇ, ਹਰ ਵਿਗਿਆਨ ਆਪਣੀ ਇੱਕ ਮਹੱਤਤਾ ਰੱਖਦਾ। ਇਸੇ ਵਿੱਚ ਇੱਕ ਜੋਤਿਸ਼ ਵਿਗਿਆਨ ਵੀ ਹੈ। ਕੁਝ ਲੋਕ ਇਸ ਨੂੰ ਪਖੰਡ ਕਹਿੰਦੇ ਆ, ਕੁਝ ਲੋਕ ਕਹਿੰਦੇ ਝੂਠ ਹੈ, ਕੁਝ ਲੋਕ ਇਸ ਤੇ ਇੰਨਾ ਵਿਸ਼ਵਾਸ ਕਰਦੇ ਆ ਕਿ ਕਿਸੇ ਜੋਤਿਸ਼ ਤੋਂ ਬਿਨਾਂ ਪੁੱਛੇ ਉਹ ਕੋਈ ਵੀ ਚੰਗਾ ਕੰਮ ਨਹੀਂ ਕਰਦੇ। ਇਹ ਵਿਸ਼ਵਾਸ ਉਹਨਾਂ ਦੀ ਆਸਥਾ ਬਣ ਜਾਂਦਾ। ਇਹ ਕੋਈ ਸਾਇੰਸ ਹੈ, ਕੋਈ ਟੈਕਨੋਲੋਜੀ ਹੈ ਜਾਂ ਅੰਧ ਵਿਸ਼ਵਾਸ ਹੈ? ਇਹ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ। ਬਹੁਤ ਸਾਰੇ ਲੋਕ ਇਸ ਦੇ ਵਿੱਚ ਸ਼ਾਮਿਲ ਹੋ ਗਏ। ਪਹਿਲਾਂ ਜੇਕਰ ਮੈਂ ਗੱਲ ਕਰਾਂ ਪਿਛਲੇ ਸਮਿਆਂ ਦੇ ਵਿੱਚ ਤਾਂ ਸਿਰਫ ਬ੍ਰਾਹਮਣ ਲੋਕ ਜਿਹੜੇ ਉਹ ਜੋਤਿਸ਼ ਦਾ ਕੰਮ ਕਰਦੇ ਸੀ, ਉਹ ਪੱਤਰੀ ਦੇਖਦੇ ਸੀ, ਹਸਤਕ ਰੇਖਾ ਦੇਖਦੇ ਸੀ, ਮਸਤਕ ਰੇਖਾ ਦੇਖਦੇ ਸੀ, ਨੰਬਰੋਲੋਜੀ, ਹੋਰ ਹੁਣ ਬੜਾ ਕੁਝ ਆ ਗਿਆ। ਸੋ ਅੱਜ ਦੇ ਦੌਰ ਦੇ ਵਿੱਚ ਸਿਰਫ ਬ੍ਰਾਹਮਣ ਹੀ ਨਹੀਂ, ਪੰਡਿਤ ਹੀ ਨਹੀਂ, ਬਾਕੀ ਲੋਕ ਵੀ ਇਸ ਵਿਗਿਆਨ ਨੂੰ ਪੜ੍ਹ ਰਹੇ ਨੇ, ਸਟੱਡੀ ਕਰ ਰਹੇ ਨੇ ਤੇ ਇਸ ਨੂੰ ਕਿੱਤੇ ਵਜੋਂ ਵੀ ਕੰਮ ਦੇ ਵਿੱਚ ਲਿਆ ਰਹੇ ਨੇ। ਸੋ ਅਜਿਹੀ ਇੱਕ ਸ਼ਖਸੀਅਤ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਬਹੁਤ ਸਾਰੇ ਭਵਿੱਖਬਾਣੀਆਂ ਵੀ ਸੱਚ ਹੋਈਆਂ ਨੇ, ਸਟੀਕ ਹੋਈਆਂ ਨੇ। ਦੂਰੋਂ ਦੂਰੋਂ ਲੋਕ ਉਹਨਾਂ ਨੂੰ ਮਿਲਣ ਲਈ, ਪੁੱਛਣ ਲਈ ਪਹੁੰਚਦੇ ਆ, ਪਰ ਉਹ ਬ੍ਰਾਹਮਣ ਨਹੀਂ ਹਨ, ਉਹ ਵਰਮਾ ਜੀ ਨੇ। ਸੂਰਿਆਕਾਂਤ ਵਰਮਾ ਜੀ ਮੇਰੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ।
ਨਮਸਤੇ ਜੀ, ਨਮਸਤੇ ਸਰ, ਨਮਸਤੇ ਜੀ।
ਮੈਂ ਜਿਵੇਂ ਗੱਲ ਕਰ ਰਿਹਾ ਸੀ, ਤੁਸੀਂ ਬ੍ਰਾਹਮਣ ਨਹੀਂ ਹੋ, ਪਹਿਲਾਂ ਜੋਤਿਸ਼ ਦਾ ਕੰਮ ਸਿਰਫ ਬ੍ਰਾਹਮਣ ਲੋਕ ਕਰਦੇ ਸੀ, ਫਿਰ ਤੁਹਾਡਾ ਰੁਝਾਨ ਕਿਵੇਂ ਬਣਿਆ?
ਹਾਂ ਜੀ ਹਾਂ, ਹਾਂ ਜੀ ਹਾਂ। ਬੜਾ ਬੜਾ ਸਿੰਪਲ ਔਰ ਮੇਰੇ ਵਾਸਤੇ ਟਿਪੀਕਲ ਕੁਐਸਚਨ ਹੈ।
ਬੜਾ ਮੈਂ ਤਾਂ ਸਿੰਪਲ ਜਿਹਾ ਕੀਤਾ ਜੀ।
ਮੈਨੂੰ ਆਪਣੀ ਗਰਾਊਂਡ ਦੱਸਣੀ ਪਏਗੀ ਤੁਹਾਨੂੰ। ਹੈ ਜੀ।
ਹਾਂ,
ਐਕਚੁਅਲੀ ਮੇਰੇ ਮਦਰ, ਜਦ ਮੈਂ 8th class 'ਚ ਸੀ, ਮੇਰੇ ਮਦਰ ਬਹੁਤ ਜ਼ਿਆਦਾ ਬਿਮਾਰ ਹੋ ਗਏ ਤੇ ਐਕਸਟ੍ਰੀਮਲੀ ਬਿਮਾਰ ਹੋ ਗਏ ਤੇ।
ਅੱਛਾ, ਹੂੰ
ਤਾਂ ਉਹ ਪੰਡਿਤ ਜੀ ਦਾ ਨਾਮ ਮੈਂ ਤੇ ਪਟਿਆਲੇ 'ਚ ਨਹੀਂ ਲਾਇਆਂਗਾ।
ਹੂੰ
ਤਾਂ ਉਹਨਾਂ ਦੀ ਕਾਫੀ ਚੜ੍ਹਤ ਸੀ ਉਹਨਾਂ ਦਿਨਾਂ 'ਚ।
ਅੱਛਾ,
ਤਾਂ ਉਹ ਟਾਈਮ ਨਹੀਂ ਦਿੰਦੇ ਹੁੰਦੇ ਸੀ ਵੀ ਮੈਂ ਬਹੁਤ ਵਿਦਵਾਨ ਹੈ, ਇਹ ਉਹ। ਮੈਂ ਉਹ ਸਾਈਕਲ ਤੇ ਜਾ ਰਹੇ ਥੇ, ਮੈਂ ਉਹਨਾਂ ਨੂੰ ਰੋਕ ਕੇ ਮੈਂ ਕਿਹਾ, ਪੰਡਿਤ ਜੀ, ਮੈਂ ਉਹਨਾਂ ਪੈਰੀ ਪੂਰੀ ਹੱਥ ਲਗਾਇਆ ਵੀ ਮੇਰੇ ਮੰਮੀ ਬਹੁਤ ਜ਼ਿਆਦਾ ਬਿਮਾਰ ਹੈ, ਇਹ ਦੇਖਣਾ ਜਰਾ ਕਿ ਵੀ ਕਦੋਂ ਠੀਕ ਹੋ ਜਾਏਂਗੇ। ਉਹਨਾਂ ਨੇ ਉੱਥੇ ਹੀ ਕਹਿੰਦਾ, 9 ਦਿਨ ਕੇ ਬਾਅਦ ਮ੍ਰਿਤਿੂ ਹੋ ਜਾਏਗੀ।
ਅੱਛਾ।
ਉਹ 9 ਦਿਨ ਮੈਂਨੇ ਕਿਵੇਂ ਕੱਢੇ ਹੈ, ਉਹ ਮੈਂ ਉਸ ਪੇਨ ਨੂੰ ਅੱਜ ਵੀ ਫੀਲ ਕਰਦਾ ਹਾਂ, ਰਾਈਟ? ਔਰ ਜਦ ਕਿ ਉਹ ਉਹਨਾਂ ਤੋਂ ਬਾਅਦ ਉਹ 38 ਸਾਲ ਤੱਕ ਜੀਏ।
ਅੱਛਾ।
9 ਦਿਨ 38 ਸਾਲ ਤੱਕ ਉਹ ਜੀਏ।
ਤੇ 38 ਸਾਲ।
ਫਿਰ ਉਸ ਤੋਂ ਬਾਅਦ ਮੇਰੇ ਨਿੱਜੀ ਜੀਵਨ ਦੇ ਵਿੱਚ ਕਈ ਕੁਐਸਚਨ ਐਸੇ ਥੇ ਜਿਹੜੇ ਮੈਂ ਔਰ ਇੱਕ ਸਾਡੇ ਪੜੋਸ 'ਚ ਰਹਿੰਦੇ ਸੀਗੇ, ਤਾਂ ਉਹ ਅਸੀਂ ਤਾਂ ਆਰਿਆ ਸਮਾਜੀ, ਕੱਟੜ ਆਰਿਆ ਸਮਾਜੀ। ਮੇਰੇ ਬਾਬਾ ਜੀ ਦਾ ਨਾਮ ਮਹਾਸ਼ਾ ਰਾਮ ਕ੍ਰਿਸ਼ਨ ਵਰਮਾ। ਅਸੀਂ ਤਾਂ ਕਦੀ ਕੁੰਡਲੀ ਨੂੰ ਸੋਚਿਆ ਹੀ ਨਹੀਂ, ਨਾ ਹੀ ਸਾਡੇ ਪਰਿਵਾਰ 'ਚ ਬਣਦੀਆਂ ਥੀਆਂ।
ਅੱਛਾ।
ਤਾਂ ਮੈਂ ਆਪਣੇ ਮਦਰ ਨੂੰ ਪੁੱਛਿਆ, ਤਾਂ ਉਹ ਜੀਤ ਜੈਨ ਜਿਹੜੇ ਥੇ, ਉਹਨਾਂ ਨੇ ਮੈਨੂੰ ਕਿਹਾ ਕਿ ਵਰਮਾ, ਤੇਰੀ ਕੁੰਡਲੀ ਹੈ? ਮੈਂ ਕਿਹਾ, ਜੀ, ਉਹ ਕਿਆ ਹੁੰਦਾ ਹੈ? ਕਹਿੰਦੇ, ਉਹਦੇ 'ਚ ਇਹ ਪਤਾ ਲੱਗ ਜਾਂਦਾ ਹੈ ਕਿ ਫਿਊਚਰ 'ਚ ਕਿਆ ਹੋਏਗਾ।
ਅੱਛਾ।
ਮੈਂ ਆਪਣੇ ਮਦਰ ਨਾਲ ਗੱਲ ਕਰੀ।
ਨਹੀਂ, ਉਸ ਤੋਂ ਪਹਿਲਾਂ ਕਦੇ ਵਿਸ਼ਵਾਸ ਨਹੀਂ ਕਰਦੇ ਸੀ ਕੁੰਡਲੀ ਤੇ?
ਨਾ, ਸਾਡੇ ਰਿਚੁਅਲਸ ਨਹੀਂ ਥੇ।
ਓਕੇ।
ਸਾਡੇ ਕੋਈ ਸੰਸਕਾਰ ਨਹੀਂ ਥੇ। ਸਾਡੇ ਪਰਿਵਾਰ 'ਚ ਕਦੀ ਗੱਲ ਨਹੀਂ ਹੁੰਦੀ ਸੀ। ਤਾਂ ਉਹ ਉਸ ਤੋਂ ਬਾਅਦ ਸਰ, ਹੁਣ ਉਹ ਡੇਟ ਆਫ ਬਰਥ ਟਾਈਮ ਲੈਣ ਵਾਸਤੇ ਮੈਂ ਆਪਣੇ ਪਾਪਾ ਜੀ ਤੋਂ ਡਰਦਾ ਹੁੰਦਾ ਸੀ, ਕਿਉਂਕਿ ਆਰਿਆ ਕੱਟੜ ਸਮਾਜੀ, ਆਰਿਆ ਸਮਾਜ, ਉਹਨਾਂ ਨੇ ਤਾਂ ਮੈਨੂੰ ਤਾਂ ਬੁਰੀ ਤਰ੍ਹਾਂ ਡਾਂਟ ਲਗਾਣੀ ਹੈ ਵੀ ਇਹ ਕਹਾਂ ਕਹਾਣੀਆਂ 'ਚ ਪੈ ਗਿਆ ਤੂੰ। ਤਾਂ ਮੈਂ ਆਪਣੇ ਮੰਮੀ ਨੂੰ ਕਿਹਾ, ਮੰਮੀ ਨੇ ਕਿਹਾ, ਤੂੰ ਆਪਣੇ ਮਾਮਾ ਜੀ ਨੂੰ ਪੁੱਛ, ਉਹਨਾਂ ਨੂੰ ਤੇਰਾ ਡੇਟ ਆਫ ਬਰਥ ਟਾਈਮ ਪਤਾ ਹੈ।
ਅੱਛਾ।
ਮੈਂ ਆਪਣੇ ਮਾਮਾ ਜੀ ਨੂੰ ਪੁੱਛਿਆ, ਤਾਂ ਉਹਨਾਂ ਨੇ ਡੇਟ ਆਫ ਬਰਥ ਟਾਈਮ ਦਿੱਤਾ ਤੇ ਫਿਰ ਮੈਂ ਸ਼ਤਰੰਜ ਦਾ ਚੈਂਪੀਅਨ ਰਿਹਾ।
ਅੱਛਾ।
ਤਾਂ ਮੈਂ ਸਟੇਟ ਲੈਵਲ ਦਾ ਚੈਂਪੀਅਨ ਰਿਹਾ। ਤਾਂ ਪੰਡਿਤ ਗੋਬਿੰਦ ਰਾਮ ਜੀ ਸ਼ਤਰੰਜ ਬਹੁਤ ਅੱਛੀ ਖੇਡਦੇ ਥੇ, ਲੇਕਿਨ ਉਹ ਕਾਫੀ ਵਿਦਵਾਨ ਥੇ। ਮੈਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੂੰ ਉਹ, ਮੈਂ ਕਿਹਾ, ਜੀ, ਕਿੰਨੇ ਪੈਸੇ ਦੇਣੇ ਆ? ਕਹਿੰਦੇ, 60 ਰੁਪਏ।
ਅੱਛਾ।
ਨਹੀਂ, 60 ਰੁਪਏ ਤਾਂ ਮੇਰੇ ਕੋਲ ਹੈ ਨਹੀਂ। ਤਾਂ ਕਹਿੰਦੇ, ਕਿੰਨੇ ਹੈ? ਮੈਂ ਕਿਹਾ, ਜੀ, ਮੈਂ ਉਹ ਗੱਲਾ ਹੁੰਦਾ ਸੀ ਨਾ ਜੀ, ਉਹ ਮਿੱਟੀ ਦਾ।
ਮਿੱਟੀ ਦੇ ਬਣਦੇ ਹੁੰਦੇ ਸੀ।
ਮਿੱਟੀ ਦੇ।
ਹਾਂ।
ਮੈਂ ਉਹ ਤੋੜ ਕੇ ਦੇਖਿਆ, 42 ਰੁਪਏ 25 ਪੈਸੇ ਸੀ।
ਅੱਛਾ।
ਮੈਂ ਉਹਨਾਂ ਨੂੰ ਭਾਂ ਜਿਹੜੀ ਸੀ ਉਹਨਾਂ ਨੂੰ ਇਕੱਠੀ ਕਰਕੇ ਦੇਈ। ਉਹ ਕਹਿੰਦੇ, ਮੈਂ ਤਾਂ ਤੇਰੇ ਤੋਂ 60 ਰੁਪਏ ਮੰਗੇ ਥੇ, ਇਹ ਕਿੰਨੇ ਹੈ? ਮੈਂ 42 ਰੁਪਏ 25 ਪੈਸੇ। ਕਹਿੰਦੇ, ਚਲੋ ਠੀਕ ਹੈ। ਉਹਨਾਂ ਨੇ ਕੁੰਡਲੀ ਬਣਾ ਕੇ ਦਿਖਾਤੀ, ਦੇਤੀ। ਨਾ ਸਾਨੂੰ ਪੁੱਛਣਾ ਆਂਦਾ ਸੀ, ਨਾ ਉਹਨਾਂ ਨੇ ਕੁਝ ਦੱਸਿਆ। ਉਹ ਮੈਂਨੇ ਰੱਖ ਲਈ, ਐਜ਼ ਏ ਰਿਕਾਰਡ ਰੱਖ ਲਈ। ਉਹ ਕੁੰਡਲੀ ਲੈ ਕੇ ਅਸੀਂ, ਮੇਰਾ ਖਿਆਲ, ਮੈਨੂੰ ਆਪਣੇ ਆਪ ਨੂੰ ਨਹੀਂ ਪਤਾ ਵੀ ਅਸੀਂ ਕਹਾਂ ਕਹਾਂ ਨਹੀਂ ਗਏ।
ਅੱਛਾ।
ਯਾਨੀ ਕਿ ਪਤਾ ਲੱਗ ਜਾਏ ਵੀ ਫਲਾਨੀ ਜਗ੍ਹਾ, ਫਲਾਨੀ ਜਗ੍ਹਾ ਪੰਡਤ ਹੈ, ਉਹਨੂੰ ਦਿਖਾਓ। ਕਿਸੇ ਦੀ ਕੋਈ ਭਵਿੱਖਬਾਣੀ ਠੀਕ ਨਹੀਂ ਹੋਈ।
ਕਿਸੇ ਦੀ ਵੀ?
ਨਾ।
ਕਿਸੇ ਦਾ ਕੋਈ ਭਵਿੱਖ
ਜਾਂ ਕਹਿ ਲਈਏ ਵੀ ਤੁਹਾਡੀ ਆਸਥਾ ਹੀ ਨਹੀਂ ਸੀ ਤੇ ਭਵਿੱਖਬਾਣੀ ਕਿਵੇਂ ਸਹੀ ਹੋਊਗੀ?
ਸਰ, ਆਸਥਾ ਤਾਂ ਤਾਂ ਬਣੇ ਜੇ ਭਵਿੱਖਬਾਣੀ ਠੀਕ ਹੋ। ਆਸਥਾ ਤਾਂ ਤਾਂ ਬਣੇ। ਤਾਂ ਇੱਕ ਫਿਰੋਜ਼ਪੁਰ ਤੋਂ ਮੇਰਾ ਇੱਕ ਠੇਕੇਦਾਰ ਥਾ ਫੈਕਟਰੀ 'ਚ, ਉਸਦਾ ਸਾਡੂ ਫਿਰੋਜ਼ਪੁਰ ਤੋਂ ਆਇਆ ਥਾ। ਉਹ ਪਹਿਲੀ ਵਾਰ ਪਟਿਆਲੇ 'ਚ ਆਇਆ। ਉਸਨੇ ਵਿਦਇਨ ਨੋ ਟਾਈਮ ਉਹ ਕੁੰਡਲੀ ਦੇਖਦੇ ਹੀ ਕਹਿੰਦਾ, ਤੇਰੀ ਮਾਂ ਬਿਮਾਰ ਰਹਿੰਦੀ ਹੈ? ਹਾਂਜੀ। ਕਹਿੰਦਾ, ਤੇਰੇ ਘਰ ਦੇ ਨਾਲ ਪਿੱਪਲ ਦਾ ਬ੍ਰਿਕਸ਼ ਹੈ। ਉਹ ਥਾ।
ਠੀਕ।
ਔਰ ਸਭ ਸੇ ਬੜੀ, ਅਨੁਰਾਗ ਜੀ, ਇੱਕ ਸਭ ਸੇ ਬੜੀ ਸੁੰਦਰ ਬਾਤ ਦੱਸ ਰਿਹਾ ਮੈਂ। ਉਹ ਪਿੱਪਲ ਦੇ, ਕਹਿੰਦਾ, ਦਰਖਤ ਦੇ ਥੱਲੇ ਚੱਕੀ ਦਾ ਪੁੜ ਪਿਆ।
ਅੱਛਾ।
ਜਿਹੜਾ ਆਪਣੀ ਚੱਕੀ ਆਟੇ ਪੀਸਣ ਵਾਲੀ, ਬਹੁਤ ਬੜਾ
ਸਮਝ ਗਿਆ, ਹਾਂ, ਵਿਹਲਾ ਹੋ ਜਾਂਦਾ ਉਹ।
ਉਹ ਮੇਰੇ ਜਨਮ ਤੋਂ ਪਹਿਲਾਂ ਹੀ ਉਸ ਜੜ ਦੇ ਪਿਆ ਥਾ, ਪਿੱਪਲ ਦੀ ਜੜ 'ਚ ਪਿਆ ਥਾ। ਔਰ ਪਿੱਪਲ ਹਮਾਰੇ ਚਾਰ ਕਦਮ ਤੇ ਹੀ ਹੈ, ਐਟ ਪ੍ਰੈਜ਼ੈਂਟ ਵੀ ਹੈ।
ਅੱਛਾ।
ਮੈਂ ਬੜਾ ਹੈਰਾਨ ਰਿਹਾ ਵੀ ਇਹ ਫਸਟ ਟਾਈਮ ਇੱਥੇ ਆਏ ਹੈ, ਉਹ ਮੇਰੀ ਮਾਂ ਦਾ ਦੱਸਿਆ, ਪਿੱਪਲ ਦੱਸਿਆ, ਉਹ ਪਿੱਪਲ ਦੀ ਜੜ 'ਚ ਚੱਕੀ ਦਾ ਪੁੜ ਦੱਸਿਆ ਵੀ ਇਹ ਕੋਈ ਸਾਇੰਸ ਹੈ।
ਉਦੋਂ ਲੱਗਿਆ ਵੀ ਵਿਸ਼ਵਾਸ ਹੈ ਇਸ ਤੇ ਮੈਨੂੰ ਹੋ ਸਕਦਾ।
ਵੀ ਇਹ ਦੇਖਣ ਵਾਲਾ ਕੋਈ ਆਦਮੀ ਚਾਹੀਦਾ ਹੈ। ਇਹ ਸਾਇੰਸ ਹੈ, ਕਿਉਂਕਿ ਅਦਰਵਾਈਜ਼ ਤਾਂ ਇਹਨਾਂ ਨੂੰ ਕਿਵੇਂ ਪਤਾ ਹੈ? ਮੇਰੇ ਪ੍ਰਸ਼ਨ 'ਚ ਇਹ ਹੋਇਆ ਵੀ ਜੇ ਤੂੰ MSc ਕਰ ਸਕਦਾ ਹੈ, MBA ਕਰ ਸਕਦਾ ਹੈ, DMM ਕਰ ਸਕਦਾ ਹੈ, ਉਹ ਵੇਦ ਪੜ੍ਹ ਸਕਦਾ ਹੈ, ਤਾਂ ਯਾਰ ਇਸ ਪਰ ਰਿਸਰਚ ਕਰਨੀ ਚਾਹੀਦੀ ਹੈ। ਜਾਂ ਤਾਂ ਤੂੰ ਸਾਰੀ ਦੁਨੀਆ ਦੇ ਵਿੱਚ ਬੋਰਡ ਲਗਵਾ ਦੇ ਵੀ ਇਹ ਕਹਾਣੀ 'ਚ ਕੋਈ ਫਸੇ ਨਾ, ਜਾਂ ਸਾਰੀ ਦੁਨੀਆ 'ਚ ਅਸੀਂ ਡੰਕਾ ਗਾ ਕੇ ਕਹਾਂਗੇ ਵੀ ਇਹ ਸਾਇੰਸ ਹੈ। ਐਜ਼ ਏ ਸਾਇੰਟਿਸਟ ਬਣ ਕੇ ਤੁਸੀਂ ਅਗਰ ਦੇਖੋਗੇ ਤਾਂ ਜੀਵਨ ਦੀ ਦਿਸ਼ਾ ਮਿਲ ਜਾਂਦੀ ਹੈ।
ਪਰ ਬਹੁਤ ਸਾਰੇ ਲੋਕ ਕਹਿੰਦੇ ਆ ਜੀ ਕਿ ਜੋਤਿਸ਼ ਜਿਹੜੇ ਹੈਗੇ ਆ ਉਹ ਤਾਂ ਲੁੱਟਦੇ ਆ ਜੀ, ਗਲਤ ਮਲਤ ਦੱਸੀ ਜਾਂਦੇ ਆ, ਕੋਈ ਗੱਲਬਾਤ 'ਚ ਤੱਤ ਤਾਂ ਹੁੰਦਾ ਨਹੀਂ ਹੈ, ਦੱਬੀ ਜਾਂਦੇ ਆ ਕਿੱਲੀ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ। 95% ਜੋਤਸ਼ੀ ਇਸ ਤਰ੍ਹਾਂ ਦੇ ਹੀ ਹੈ।
90 ਤੋਂ 95%।
ਯੈਸ, 90 ਟੂ 95% ਜੋਤਸ਼ੀ ਇਸ ਤਰ੍ਹਾਂ ਦੇ ਹੀ ਹੈ।
ਪਰ ਇਸ ਤੋਂ ਉਲਟ ਗੱਲ ਕਹਾਂ ਮੈਂ?
ਹਾਂ।
ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਵੀ 90% ਲੋਕ ਜੋਤਿਸ਼ਾਂ ਤੇ ਡਿਪੈਂਡ ਨੇ।
ਦੇਖੋ, ਉਹ ਭ੍ਰਮਿਤ ਹੋ ਰਹੇ ਹੈ।
5% ਲੋਕ ਜਿਹੜੇ ਉੱਪਰੋਂ ਉੱਪਰੋਂ ਕਹਿੰਦੇ ਨਾ ਅਸੀਂ ਮੰਨਦੇ ਨਹੀਂ, ਮਨ ਦੇ ਅੰਦਰੋਂ ਉਹ ਵੀ ਹੁੰਦੇ ਆ, ਪਰ ਉਹ ਕਹਿੰਦੇ ਨਹੀਂ।
ਹਾਂ ਜੀ, ਹਾਂ। ਜਿਹੜਾ ਦੇਖੋ, ਜਿਹਦਾ ਜੀਵਨ ਸੁਖੀ ਹੈ, ਦੇਖੋ, ਡਾਕਟਰ ਕੋਲ ਕੌਣ ਜਾਏਗਾ? ਜਿਹਦੇ ਪੇਟ 'ਚ ਦਰਦ ਹੈ। ਸਵਸਥ ਆਦਮੀ ਤਾਂ ਜਾਏਗਾ ਨਹੀਂ।
ਨਹੀਂ ਜਾਏਗਾ।
ਅਗਰ ਜੀਵਨ 'ਚ ਤੁਹਾਨੂੰ ਪ੍ਰੋਬਲਮ ਹੈ, ਉਹ ਰਸਤਾ ਲੈਣਾ ਚਾਹੁੰਦਾ ਹੈ ਕਿ ਮੈਨੂੰ ਐਪਰੋਪ੍ਰੀਏਟ ਰਸਤਾ ਕਿਆ ਹੈ।
ਤਾਂ ਮੈਂ ਇਹ ਸਮਝਦਾ ਹੈ, ਅਗਰ ਸਹੀ ਜੋਤਸ਼ੀ ਹੈ, ਸਹੀ ਰਿਸਰਚ ਹੈ, ਉਹ ਤੁਹਾਨੂੰ ਜੀਵਨ ਵਰਦਾਨ ਦੇ ਸਕਦਾ ਹੈ।
ਮਤਲਬ ਤੁਸੀਂ ਉਦੋਂ ਤੁਹਾਨੂੰ ਲੱਗਿਆ ਵੀ ਮੈਨੂੰ ਜੋਤਿਸ਼ ਵਿਦਿਆ ਦੇ ਵਿੱਚ ਸਟੱਡੀ ਕਰਨੀ ਚਾਹੀਦੀ ਹੈ?
ਹਾਂਜੀ, ਫਿਰ ਮੈਂ 38 ਸਾਲ ਰਾਤ ਦਿਨ ਕਰਿਆ।
ਰਿਸਰਚ ਕੀਤੀ?
ਹਾਂ।
ਉਹ ਤੋਂ ਪਹਿਲਾਂ ਤੁਸੀਂ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ ਵੈਸੇ?
ਮੇਰੀ MSc, ਅੱਛਾ, MBA, DMM। ਅੱਛਾ। ਹਾਂ ਜੀ, ਔਰ ਚਾਰੋਂ ਵੇਦ ਮੈਂ ਪੜ੍ਹੇ ਹੈ ਜੀ, ਪੁਰਾਣਾਂ ਦਾ ਅਧਿਐਨ ਕਰਿਆ ਹੈ ਔਰ ਰਿਸਰਚ ਕਰਕੇ ਆਪਣੇ ਗੁਰੂਆਂ ਦੇ ਨਾਲ, ਮੇਰੇ 12 ਗੁਰੂ ਹੈ ਜੀ। 12 ਗੁਰੂ ਕੋਈ ਵੀ ਪੰਡਤ ਨਹੀਂ ਹੈ। ਹਰ ਲਾਈਨ ਦੇ ਉੱਤੇ ਮੈਂਨੇ ਰਿਸਰਚ ਕਰਕੇ ਸਾਰੇ ਪੁਰਾਣਾਂ ਦੇ ਉੱਤੇ ਜੋ ਮੇਰੇ ਗੁਰੂਆਂ ਨੇ ਕਿਹਾ, ਉਹ ਆਪਣੇ ਪੁਰਾਣਾਂ ਦੇ ਉੱਪਰ, ਉਸ ਦੇ ਉੱਪਰ ਹੀ ਮੈਂਨੇ ਰਿਮਾਰਕ ਕੀਤੇ ਹੋਏ ਆ, ਤਾਂ ਕਿ ਆਨੇ ਵਾਲੀ ਜਨਰੇਸ਼ਨ ਇੰਨੀ ਮਿਹਨਤ ਨਹੀਂ ਕਰੇਗੀ। ਇਹ ਮੇਰੇ ਵਾਸਤੇ ਇਹ ਧਰੋਹਰ ਹੈ ਜਿਹੜਾ ਮੈਂ ਉਹਨਾਂ ਨੂੰ ਦੇ ਦਾਂਗਾ। ਤਾਂ ਮੈਂਨੇ ਦੇਖਿਆ ਹੈ, ਲਾਈਕ ਜੋਤਸ਼ੀ ਤੁਹਾਨੂੰ ਦੱਸ ਸਕਦਾ ਹੈ, ਸਭ ਸੇ ਡਿਫਿਕਲਟ ਕੁਐਸਚਨ ਜੋਤਿਸ਼ ਦਾ ਹੁੰਦਾ ਹੈ, ਤੁਹਾਡੀ ਸ਼ਾਦੀ ਕਦ ਹੋਏਗੀ?
ਹਾਂ।
ਸਭ ਤੋਂ ਡਿਫਿਕਲਟ ਕੁਐਸਚਨ।
ਸਹੀ ਹੈ।
ਕਿਉਂਕਿ ਉਹ ਆਉਣ ਵਾਲਾ ਹੈ। 90 ਟੂ 95% ਜੋਤਸ਼ੀ ਇੱਥੇ ਫੇਲ ਹੋ ਜਾਂਦੇ ਹੈ, ਉਹ ਦੱਸ ਨਹੀਂ ਸਕਦੇ।
ਤੁਸੀਂ ਦੱਸ ਦਿੰਦੇ ਹੋ?
ਮੈਂ ਮਹੀਨਾ ਵੀ ਦੱਸਦਾ ਔਰ ਸਾਲ ਵੀ ਦੱਸਦਾ ਔਰ 100%, ਤਕਰੀਬਨ 100%, ਦੇਖੋ 100% ਤਾਂ ਰੱਬ ਹੈ, 90%, 70% ਵੀ ਤੁਸੀਂ ਠੀਕ ਹੋ ਜਾਂਦੇ ਹੋ ਨਾ, ਤਾਂ ਮੈਂ ਕਹਿੰਦਾ ਤੁਹਾਡੀ ਰਿਸਰਚ ਜਿਹੜੀ ਬਿਲਕੁਲ ਸਹੀ ਹੈ।
ਅੱਛਾ, ਵੈਸੇ ਇੱਕ ਗੱਲ ਦੱਸੋ, ਇਹ ਜਿਹੜੀ ਕੋਈ ਇਹ ਤਾਂ ਨਹੀਂ ਵੀ ਅੱਖਾਂ ਬੰਦ ਕਰਕੇ ਦਿਖਦਾ ਹੈ, ਕੋਈ ਕੈਲਕੂਲੇਸ਼ਨ ਕਰਦੇ ਆ, ਜਿਵੇਂ 12 ਰਾਸ਼ੀਆਂ ਨੇ, ਹੈ ਨਾ, ਇੰਨੇ ਗ੍ਰਹਿ ਨੇ, ਉਹਨਾਂ ਦੀ ਚਾਲ ਹੈ, ਹਰੇਕ ਗ੍ਰਹਿ ਦੀ ਆਪਣੀ ਆਪਣੀ ਇੱਕ ਚਾਲ ਹੈ।
ਹਾਂਜੀ, ਹਾਂਜੀ। ਬਿਲਕੁਲ।
ਉਹ ਜਿਹੜੀ ਜਿਹੜੀ ਰਾਸ਼ੀ 'ਚ ਪਹੁੰਚਦਾ ਹੈ, ਉਹ ਰਾਸ਼ੀ ਦਾ ਕੀ ਪ੍ਰਭਾਵ ਪੈਂਦਾ ਹੈ ਜਾਂ ਉਹ ਕਿਹੜੇ ਉਹ ਦੇਖਦਾ, ਇਹ ਕੀ ਕੈਲਕੂਲੇਸ਼ਨ?
ਬੜਾ ਸੁੰਦਰ ਪ੍ਰਸ਼ਨ ਹੈ, ਬਹੁਤ ਪਿਆਰਾ ਕੁਐਸਚਨ ਹੈ। ਐਕਚੁਅਲੀ ਕਿਆ ਹੈ, ਇਹ ਜਿਹੜੀ ਕੁੰਡਲੀ ਹੈ, ਜਿਹੜਾ ਅਸੀਂ 12 ਖਾਨੇ ਬਣਾਉਂਦੇ ਹਾਂ ਜੀ, ਇਹ 12 ਖਾਨੇ ਕਿਆ ਹੈ? ਆਕਾਸ਼ ਹੈ। ਠੀਕ ਹੈ ਜੀ।
ਜੀ।
ਇੱਕ ਪਾਰਟਿਕੂਲਰ ਟਾਈਮ 'ਚ ਪਾਰਟਿਕੂਲਰ ਆਬਜੈਕਟ, ਕੋਈ ਵੀ ਚੀਜ਼ ਅਗਰ ਉਹ ਇੱਥੇ ਇਸ ਪ੍ਰਿਥਵੀ ਤੇ ਅਪੀਅਰ ਹੁੰਦੀ ਹੈ, ਉਸ ਟਾਈਮ ਇਹ ਦੇਖਿਆ ਜਾਂਦਾ ਹੈ ਕਿ ਐਟ ਪ੍ਰੈਜ਼ੈਂਟ, ਇਸ ਟਾਈਮ, ਇਸ ਦਿਨ, ਇਸ ਸਥਾਨ ਦੇ ਉੱਤੇ, ਇਸ ਪਲੇਸ ਦੇ ਉੱਤੇ, ਜਗ੍ਹਾ ਦੇ ਉੱਤੇ ਉਸ ਟਾਈਮ ਪਲੈਨਟ ਕੌਣ ਕਹਾਂ ਥਾ। ਮੰਨ ਲਓ ਜੈਸੇ ਤੁਹਾਡੇ ਕੋਲ ਸੋਨੇ ਦੀ ਚੀਜ਼ ਗੁੰਮ ਗਈ।
ਜੀ।
ਠੀਕ ਹੈ ਜੀ, ਔਰ ਤੁਸੀਂ ਮੈਨੂੰ ਪ੍ਰਸ਼ਨ ਕਰਿਆ ਕਿ ਜੀ ਮੈਂ ਬਾਲੀ ਰੱਖੀ ਸੀ ਜਾਂ ਰਿੰਗ ਰੱਖੀ ਸੀ, ਉਹ ਮਿਲ ਨਹੀਂ ਰਹੀ, 4 ਦਿਨ ਹੋ ਗਏ।
ਠੀਕ ਹੈ।
ਮੈਂ ਐਗਜ਼ਾਮਪਲ ਤੁਹਾਨੂੰ ਦਿੰਦਾ। ਮੇਰੇ ਕੋਲ ਇੱਕ ਲੇਡੀ ਆਈ, ਉਹ ਕਹਿੰਦੀ ਮੇਰੀ ਫਲਾਈਟ ਜਿਹੜੀ ਹੈ 3 ਦਿਨ ਬਾਅਦ ਹੈ, ਮੇਰਾ ਪਾਸਪੋਰਟ ਨਹੀਂ ਮਿਲ ਰਿਹਾ। ਬੜਾ ਬੜਾ ਜ਼ਬਰਦਸਤ।
ਬਿਲਕੁਲ, ਪਾਸਪੋਰਟ ਨਹੀਂ ਮਿਲ ਰਿਹਾ ਜੀ।
ਪਾਸਪੋਰਟ ਮਿਲ ਨਹੀਂ ਰਿਹਾ, ਫਲਾਈਟ ਮੇਰੀ ਹੈ। ਮੈਂ ਕਿਹਾ ਵੀ ਤੁਹਾਡੇ ਘਰ 'ਚ ਕੌਣ ਆਂਦਾ ਹੈ? ਕਹਿੰਦੀ ਕੋਈ ਵੀ ਨਹੀਂ ਆਂਦਾ। ਮੈਂ ਫਿਰ ਪਾਸਪੋਰਟ ਕਹਾਂ ਗਿਆ? ਕਹਿੰਦੀ ਇਹ ਮੈਂ ਜੀ ਜਹਾਂ ਸੂਈ ਵੀ ਰੱਖਦੇ हैं, ਉਹ ਵੀ ਜਗ੍ਹਾ ਦੇਖ ਲਈ।
मैंने कैलकुलेशन करी।
ਜੀ।
कैलकुलेशन ਕਰਕੇ ਤਾਂ उसका लगन ਦਰੀ ਸੁਭਾਵ ਆਇਆ। ਦਰੀ ਸੁਭਾਵ ਮਤਲਬ ਕਿ ਚਰ ਹੁੰਦਾ ਹੈ ਤੁਹਾਡੀ ਦੇਹਲੀ ਤੋਂ ਬਾਹਰ, ਵੀ ਉਹ ਜਿਹੜੀ ਚੀਜ਼ ਜਿਹੜੀ ਤੁਸੀਂ ਪੁੱਛਣ ਆਏ ਹੋ, ਚਰ ਮੀਨਸ ਚਲੀ ਗਈ, ਤੁਹਾਡੀ ਦੇਹਲੀ ਤੋਂ ਬਾਹਰ ਚਲੀ ਗਈ।
ਠੀਕ ਹੈ।
ਔਰ ਸਥਿਰ ਮੀਨ ਉੱਥੇ ਸਥਿਰ ਪਈ ਹੈ, ਹਾਲੇ ਰੱਖੀ ਪਈ ਹੈ। ਔਰ ਦਰੀ ਮੀਨ ਨਾ ਅੰਦਰ ਹੈ ਨਾ ਬਾਹਰ ਹੈ, ਉਹ ਲਟਕ ਰਹੀ ਹੈ।
ਅੱਛਾ।
ਉਹ ਲਟਕ ਰਹੀ ਹੈ। ਦਰੀ ਸੁਭਾਵ ਆਇਆ, ਦਰੀ ਸੁਭਾਵ का स्वामी स्वयं ਸਪਤਮ ਭਾਵ में ਆਇਆ। ਮੈਂ ਕਿਹਾ ਤੁਹਾਡੇ ਦੁਆਰਾ ਹੀ ਉਹ ਪਾਸਪੋਰਟ ਕੋਈ ਕੋਰਟ 'ਚ ਪਿਆ, ਲਟਕ ਰਿਹਾ ਹੈ। ਉਹ ਦੇਖੋ। ਉਹ ਦਬਾ ਦਬ ਗਏ, ਕੋਰਟ ਸਾਰੇ ਦੇਖੇ, ਮਿਲਿਆ ਨਹੀਂ। ਜਾਂ ਨਹੀਂ ਮਿਲਿਆ, ਮੈਂ ਕਿਹਾ ਵੀ ਫਿਰ ਕੈਲਕੂਲੇਸ਼ਨ ਕਰੀ ਗਈ, ਸੇਮ ਆਇਆ। ਮੈਂ ਵੀ ਇਸ ਤਰ੍ਹਾਂ ਪਿਆ। ਤਾਂ ਕਹਾਂ ਪਿਆ ਸੀ? ਹੈਰਾਨ ਹੋਵੋਗੇ, ਆਪਣੇ ਸੋਫੇ ਦੀ ਗੱਦੀ ਹੁੰਦੀ ਹੈ ਨਾ, ਸੋਫੇ ਦੀ ਗੱਦੀ ਦੇ ਸਾਈਡ ਤੇ ਪਿਆ ਸੀ।
ਉਹ ਵਿੱਚ ਫਸ ਜਾਂਦਾ ਹੁੰਦਾ ਹਾਂ, ਹਾਂ।
ਉਹ ਫਸ ਗਿਆ। ਉਹ ਗੱਦੀ ਚੱਕੀ, ਉਹ ਉੱਥੇ ਪਿਆ, ਉਹੀ ਪੋਜੀਸ਼ਨ 'ਚ ਪਿਆ ਸੀ। ਤਾਂ ਬਤਾਓ, ਤੁਸੀਂ ਜੋਤਿਸ਼ ਨੂੰ ਕਿਵੇਂ ਨਹੀਂ ਮੰਨ ਸਕਦੇ?